ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਪਿੰਡ ਦਾਨੇਵਾਲਾ, ਜ਼ਿਲ੍ਹਾ ਅਬੋਹਰ, ਤੇ ਬਹੁਤ ਵੱਡੀ ਇੱਥੇ ਪੁਰਾਣੀ ਹਵੇਲੀ ਹੈਗੀ ਹੈ। ਹਵੇਲੀ ਬਾਰੇ ਪਹਿਲਾਂ ਆਪਾਂ ਬਾਬਾ ਜੀ ਤੋਂ, ਕਾਫੀ ਵੱਡੀ ਉਮਰ ਦੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਤੇ ਵੀਡੀਓ ਤੁਸੀਂ ਸਾਰੀ ਦੇਖਣੀ ਹੈ ਤੇ ਕਮੈਂਟ ਕਰਨੀ ਹੈ। ਪੁਰਾਣਾ ਪਿੰਡ ਆ, ਕਾਫੀ ਪੁਰਾਣੇ ਘਰ ਹੈਗੇ ਆ ਤੇ ਆਪਾਂ ਸੱਥ ਵੀ ਵੱਜਦੀ ਹੈ ਇਹ, ਤੇ ਬਾਬਾ ਜੀ ਨਾਲ ਗੱਲਬਾਤ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਆਪਣਾ ਨਾਮ ਕੀ ਹੈ ਜੀ?
ਦਲਜੀਤ ਸਿੰਘ।
ਤੇ ਉਮਰ ਕਿੰਨੀ ਹੋ ਗਈ ਬਾਪੂ ਜੀ?
ਉਮਰ 74 ਸਾਲ।
74 ਸਾਲਾਂ ਦੇ ਹੋ ਗਏ ਜੀ।
ਹਾਂਜੀ।
ਤੇ ਜਿਹੜੀ ਆ ਆਪਾਂ ਹਵੇਲੀ ਦੇਖੀ ਜਾਂਦੇ ਹਾਂ, ਕਿਹਦੀ ਹਵੇਲੀ ਸੀਗੀ ਜੀ?
ਇਹ ਬੂਟਾ ਸਿੰਘ ਜੀ, ਸਰਦਾਰ ਬੂਟਾ ਸਿੰਘ।
ਅੱਛਾ, ਤੁਹਾਡੇ ਪਿੰਡ ਦੀ ਸੀ?
ਹਾਂ, ਪਿੰਡ ਸਮਾਗ।
ਠੀਕ ਹੈ, ਤੇ ਕਿੰਨੀ ਪੁਰਾਣੀ ਹੋਊ, ਕਿੰਨੇ ਚ ਬਣੀ ਹੈ, ਯਾਦ ਹੈ ਕੁਛ?
ਇਹ ਸੰਨ 37 ਚ ਬਣੀ ਹੈ। ਇੱਥੇ ਲਿਖਿਆ ਸੀ।
37। ਹਾਂਜੀ।
ਤੇ ਸੰਨ 37 ਚ ਬਣੀ ਹੋਈ ਹੈ।
1937 ਦੇ ਵਿੱਚ।
ਹਾਂ।
ਫਿਰ ਤਾਂ ਬਹੁਤ ਚਿਰ ਹੋ ਗਿਆ, ਆਜ਼ਾਦੀ ਤੋਂ ਪਹਿਲਾਂ ਦੀ ਸੀ।
ਆਜ਼ਾਦੀ ਤੋਂ ਪਹਿਲਾਂ ਦੀ।
ਠੀਕ ਹੈ, ਹੁਣ ਤਾਂ ਇਹ ਕਾਫੀ ਢਹਿ ਗਈ ਹੈ ਨਾ ਜੀ?
ਇਹ ਤਾਂ ਦੋ ਮੰਜ਼ਲਾਂ ਤੇ ਉੱਤੋਂ ਢਾਹ ਤੀਆਂ ਬਾਈ।
ਅੱਛਾ।
ਦੋ ਮੰਜ਼ਲਾਂ ਢਾਹ ਦੀਆਂ, ਤਿੰਨ।
ਇਹਦੀ ਸਾਂਭ ਸੰਭਾਲ ਨਹੀਂ ਕੀਤੀ ਪੰਚਾਇਤ ਨੇ?
ਸਾਂਭ ਸੰਭਾਲ ਕਿਸੇ ਨੇ ਨਹੀਂ ਕੀਤੀ।
ਤੇ ਜਿਨ੍ਹਾਂ ਦੀ ਇਹ ਹੈਗੀ ਆ, ਉਹ ਹੈਗੇ ਆ ਹੁਣ ਇੱਥੇ ਕਿ?
ਹੈ, ਨਹੀਂ, ਉਹ ਹੈ, ਉਹ ਖਤਮ ਹੋ ਗਏ ਜੀ।
ਠੀਕ ਹੈ।
ਜਿਹੜੇ ਉਹਨਾਂ ਦੇ ਸਕੇ ਸੀ, ਜ਼ਮੀਨ ਉਹ ਲੈ ਗਏ।
ਠੀਕ ਹੈ।
ਕੁਛ ਮੁਜ਼ਾਰੇ ਫਿੱਟ ਕਰਤੇ।
ਠੀਕ ਹੈ, ਉਹ ਬਹਿ ਗਏ ਆਸੇ ਪਾਸੇ ਜਗ੍ਹਾ ਤੇ, ਹੈ ਨਾ ਜੀ?
ਹਾਂ, ਜ਼ਮੀਨ ਸੀ, ਗੌਰਮੈਂਟ ਨੇ ਪੈਸਾ ਪਾਤਾ।
ਠੀਕ ਹੈ।
ਵਿਆਹ ਤਿੰਨ ਸੀਗੇ।
ਠੀਕ ਹੈ।
ਤਿੰਨ ਵਿਆਹ ਸੀ।
ਬੂਟਾ ਸਿੰਘ ਜੀ ਦੇ?
ਹਾਂਜੀ, ਬੂਟਾ ਸਿੰਘ ਦੇ।
ਹਾਂਜੀ।
ਪਹਿਲਾ ਲੜਕਾ ਕਾਲਾ ਸਿਉਂ ਸੀ।
ਹਾਂਜੀ।
ਦੂਜਾ ਬੱਗਾ ਸਿਉਂ ਸੀ।
ਠੀਕ ਹੈ ਜੀ।
ਦੋਵੇਂ ਖਤਮ ਹੋ ਗਏ।
ਤੇ ਇਹ ਤਾਂ ਤੁਸੀਂ ਪਹਿਲਾਂ ਵੇਖਿਆ ਹੋਣਾ, ਨਿੱਕੇ ਹੁੰਦੇ ਨੇ ਇੱਥੇ ਪੂਰੀ ਚਹਿਲ ਪਹਿਲ ਹੁੰਦੀ ਸੀਗੀ?
ਪੂਰੀ, ਪੂਰੀ ਇੱਥੇ।
ਰੌਣਕ ਮੇਲਾ ਹੁੰਦਾ।
ਰੌਣਕ ਮੇਲਾ ਪੂਰਾ ਹੁੰਦਾ, ਤਾਸ਼ ਖੇਡੀ ਜਾਂਦੇ, ਹੋਰ ਕੋਈ ਅਖਾੜੇ ਲੱਗਦੇ, ਇੱਥੇ ਲੱਗਦੇ, ਸਾਰਾ ਕੁਝ ਲੱਗਦਾ।
ਫਿਲਮਾਂ ਵਾਲੇ ਵੀ ਸ਼ੂਟ ਕਰਕੇ ਲੈ ਗਏ?
ਹਾਂ, ਫਿਲਮਾਂ ਵਾਲੇ ਵੀ ਸ਼ੂਟ ਕਰਕੇ ਲੈ ਗਏ।
ਕਾਫੀ ਆਉਂਦੇ ਸੀ, ਹੈਂ ਜੀ?
ਕਾਫੀ ਆਉਂਦੇ।
ਤੇ ਜਿਹੜੇ ਬੂਟਾ ਸਿੰਘ ਸੀਗੇ ਜੀ, ਉਹ ਸਿਆਸਤ 'ਚ ਵਧੀਆ, ਇੱਥੇ ਰੁਤਬਾ ਪੂਰਾ ਤਕੜਾ ਸੀ ਉਹਨਾਂ ਦਾ?
ਹਾਂਜੀ, ਪੂਰਾ, ਪੂਰਾ ਜੀ।
ਠੀਕ ਹੈ, ਕਿੰਨੀ ਕੁ ਪੈਲੀ ਹੋਣੀ ਉਹਨਾਂ
ਉਹਦੇ ਹੱਥਕੜੀ ਨਹੀਂ ਲੱਗੀ।
ਹਾਂਜੀ।
ਜਦੋਂ ਮਤਲਬ ਵੀ ਉੱਥੇ ਜਾਣਾ ਸੀ ਜੇਲ੍ਹ 'ਚ, ਇਹ ਅਕਾਲੀ ਸੀ।
ਅਕਾਲੀ।
ਹਾਂ, ਇਹਦੇ ਹੱਥਕੜੀ ਨਹੀਂ ਲੱਗੀ।
ਲਾਉਂਦੇ ਨਹੀਂ।
ਇਹ ਆਂਹਦਾ ਵੀ ਮੈਂ ਭੱਜਦਾ ਨਹੀਂ, ਕਰਦਾ ਨਹੀਂ, ਮੈਨੂੰ ਲੈ ਕੇ ਚੱਲਣਾ ਜਿੱਥੇ ਉੱਥੇ ਲੈ ਕੇ ਚੱਲੋ।
ਠੀਕ ਹੈ, ਹੱਥਕੜੀ ਨਹੀਂ ਲਵਾਈ।
ਹੱਥਕੜੀ ਲੱਗੀ ਨਹੀਂ, ਗੁੱਟ ਨੂੰ ਐਡਾ ਮੋਟਾ।
ਅੱਛਾ, ਗੁੱਟ ਮੋਟਾ ਸੀ। ਖੁਰਾਕ, ਕੱਦ ਕਾਠ ਤਕੜਾ ਹੋਣਾ।
ਕੱਦ ਕਾਠ ਤਕੜਾ ਸੀ ਤੇ ਦੱਸਦੇ ਵੀ ਖੁਰਾਕ ਬਹੁਤ ਸੀਗੀ।
ਅੱਛਾ, ਅੱਛਾ। ਤੇ ਅਕਾਲੀ ਦਲ ਦੇ ਉਦੋਂ ਬਾਦਲ ਨਾਲ ਜੇਲ੍ਹ 'ਚ ਗਏ ਹੋਣੇ ਕਿ ਪਹਿਲਾਂ ਗਏ ਸੀਗੇ?
ਪਹਿਲਾਂ ਗਏ ਸੀ।
ਆਜ਼ਾਦੀ ਵੇਲੇ ਹੀ?
ਆਜ਼ਾਦੀ ਵੇਲੇ।
ਠੀਕ ਹੈ, ਬਾਦਲ ਤੋਂ ਪਹਿਲਾਂ ਦੀਆਂ ਗੱਲਾਂ ਜੀ।
ਹਾਂਜੀ।
ਠੀਕ, ਉਦੋਂ ਅਕਾਲੀ ਵੀ ਬੜੇ ਇਮਾਨਦਾਰ ਕੱਟੜ ਹੁੰਦੇ ਸੀ, ਹੈ ਨਾ ਜੀ?
ਹਾਂ, ਹਾਂ, ਹਾਂ।
ਠੀਕ ਹੈ, ਤੇ ਆਹ ਉਹਨਾਂ ਦੀ ਬਈ ਹਵੇਲੀ ਹੈਗੀ ਆ। ਪੈਲੀ ਕਿੰਨੀ ਕੁ ਸੀ ਉਹਨਾਂ ਕੋਲ ਬਾਬਾ ਜੀ?
ਪੈਲੀ ਉਹਨਾਂ ਕੋਲੇ ਸੀਗੀ 900 ਕਿੱਲਾ, 1200 ਵਿੱਘਾ ਸੀ, 900 ਕਿੱਲਾ।
ਠੀਕ ਹੈ। ਉਦੋਂ ਇਹ ਜ਼ਿਲ੍ਹਾ ਕਿਹੜੇ 'ਚ ਸੀਗਾ ਜੀ?
ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ। ਹੁਣ ਕਿਹੜਾ ਜ਼ਿਲ੍ਹਾ ਜੀ?
ਹੁਣ ਫਾਜ਼ਿਲਕਾ।
ਹੁਣ ਫਾਜ਼ਿਲਕਾ ਦੇ ਵਿੱਚ, ਅਬੋਹਰ ਦੇ ਨਾਲ ਪੈਂਦਾ ਹੈ ਨਾ ਜੀ ਇਹ?
ਹਾਂਜੀ।
ਤੇ ਆਹ ਪਿੰਡ ਵੀ ਫਿਰ ਉਹਨਾਂ ਦੀ ਜਗ੍ਹਾ 'ਚ ਹੀ ਵਸਿਆ ਹੋਊ ਸਾਰਾ ਜੀ?
ਹਾਂਜੀ, ਉਹਨਾਂ ਦੀ।
ਠੀਕ ਹੈ। ਕਿੰਨੀ ਕੁ ਵੋਟ ਆਪਣੇ ਪਿੰਡ ਦੀ?
ਵੋਟ ਹੈਗੀ 4 ਹਜ਼ਾਰ।
35,000, ਯਾਰ ਬਹੁਤ ਉਹ ਵੱਡਾ ਹੈਗਾ। ਉਸ ਤੋਂ ਵਿੱਚੋਂ ਦਿਖਾਉਣੇ ਆ ਬਾਈ ਨੂੰ ਨਾਲ ਜਾ ਕੇ। ਤੇ ਪਹਿਲਾਂ ਤਾਂ ਇੱਥੇ ਪੂਰੀ ਸਾਫ਼ ਸਫਾਈ ਹੋਣੀ ਹੈ।
ਹਾਂਜੀ ਹਾਂਜੀ, ਇੱਥੇ ਚੌਂਤਰਾ ਸੀ, ਬੈਠਕਾਂ ਗੁੱਟ ਹੈਗੀ।
ਠੀਕ ਹੈ, ਇੱਥੇ ਬੈਠ ਕੇ ਹੁੰਦਾ ਸੀ ਸਾਰਾ ਹੈ।
ਹਾਂਜੀ, ਇੱਥੋਂ ਤੱਕ ਸੀ ਬਰਾਂਡੇ।
ਠੀਕ ਹੈ। ਤੁਹਾਡੇ ਤਾਂ ਬਈ ਇਹ ਪਹਿਲਾਂ ਦੀ ਹੋਊ ਸੁਰਤ ਚ ਨਾ ਜੀ।
ਸਾਡੀ ਤਾਂ ਜੀ ਪੁਰਾਣੀ, ਸਾਡੀ ਤਾਂ ਬਹੁਤ।
ਠੀਕ ਹੈ।
ਮੇਰੀ ਤਾਂ ਉਮਰ 56 ਸਾਲ ਦੀ।
ਲੈ ਬਈ ਪੂਰਾ ਤਗੜਾ ਦਰਵਾਜ਼ਾ ਹਵੇਲੀ ਕਹਿ ਸਕਦੇ ਨੂੰ। ਹੁਣ ਥੋੜ੍ਹੀ ਜਿਹੀ ਇਹਦੀ ਮੰਨ ਲਓ ਦੇਖਭਾਲ ਘੱਟ ਸੀ ਤੇ ਉਹ ਫਿਰ ਉਦੋਂ ਕੱਲ ਆਜ਼ਾਦੀ ਦੀ ਲੜਾਈ ਵਿੱਚ ਜਾ ਕੇ ਆਏ ਜੇਲ੍ਹ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੋਈ ਯਾਦਗਾਰ ਨਹੀਂ ਬਣਾਈ ਉਹਨਾਂ ਦੀ?
ਉਹਨਾਂ ਦੀ ਉੱਥੇ ਸਮਾਧ ਹੈ ਗੁਰੂ ਘਰ 'ਚ, ਗੁਰੂ ਘਰ ਦੇ ਵਿੱਚ ਸਮਾਧ ਆ ਦੇਖੋ।
ਠੀਕ ਹੈ। ਆਹ ਸਾਰਾ ਹਨਾ ਢਹਿਆ ਪਿਆ ਹੁਣ ਤਾਂ।
ਹਾਂਜੀ, ਆਹ ਵੇਖੋ, ਅੰਦਰ ਅੰਦਰ ਥੱਲੇ ਘੋੜਾ ਵੀ ਸੀਗਾ ਜੀ।
ਅੱਛਾ, ਥੱਲੇ ਦੋਸਤੋ ਖੂਹਾ ਵੀ ਸੀ, ਘੋਰਾ ਵੀ ਸੀ। ਉਹ ਕਾਹਦੇ ਵਾਸਤੇ ਬਣਾਇਆ ਸੀਗਾ ਜੀ?
ਉਹ ਕੋਈ ਲੜਾਈਆਂ ਲੜੂਈਆਂ 'ਚ ਪੁਰਾਣੇ ਜ਼ਮਾਨੇ 'ਚ ਆ ਬੰਦ ਹੋ ਗਿਆ ਜੀ। ਆਹ ਜਗ੍ਹਾ ਸਾਰੀ ਸੀਗਾ ਥੱਲੇ ਮਾਹੌਲ 'ਚ।
ਇੱਥੇ ਸੀਗਾ ਥੱਲੇ ਹੈ ਜੀ।
ਹਾਂਜੀ
ਆਹ ਵੀ ਵੇਖੋ ਦੋਸਤੋ, ਪੂਰਾ ਖੂਫਗਾ ਬਣਾਏ ਹੋਏ ਆ ਵਿੱਚ ਸਾਰਾ ਸਿਸਟਮ ਸਮਾਨ ਰੱਖਣ ਨੂੰ।
ਹਾਂਜੀ
ਤੇ ਆਹ ਦੇਖੋ ਪੂਰੇ ਪੁਰਾਣੇ ਟਾਈਮ ਦਾ ਇਹ ਦਿਖਾਉਂਦਾ ਇਹੀ ਬਈ ਹੈਗਾ, ਆਪਣੇ ਆਪਣੇ ਵੀ ਬੱਚੇ ਜੁੜ ਸਕਣ ਇਹ ਪੁਰਾਣੀਆਂ ਚੀਜ਼ਾਂ ਨਾਲ ਹਨਾ। ਆਹ ਗਾਡਰ ਪਏ ਹਨਾ ਬਈ ਪੁਰਾਣੇ, ਪੂਰੇ ਤਗੜੇ ਗਾਡਰ ਆ, ਚੀਲ ਲੱਗੀ ਹੋਈ ਹੈ, ਹਜੇ ਵੀ ਉਵੇਂ ਪਈ ਆ, ਕੋਈ ਇਹਨੂੰ ਬਈ ਘੁਣ ਨਹੀਂ ਲੱਗਿਆ।
ਹਾਂਜੀ ਹਾਂਜੀ ਹਾਂਜੀ, ਗਾਂ ਪੁਰਾਣੇ। ਹਾਂਜੀ ਹਾਂਜੀ, ਕੁਛ ਨਹੀਂ ਹੋਇਆ ਜੀ।
ਤੇ ਪਤਾ ਨਹੀਂ ਮਿੱਟੀ ਮੀਂਹ, ਪਤਾ ਨਹੀਂ ਕਿੰਨਾ ਪਾਣੀ ਪੂਣੀ ਆ ਗਿਆ ਹੋਊ ਇਹਦੇ ਵਿੱਚ ਨਾ।
ਹਾਂਜੀ
ਤੇ ਇਹ ਦਿਖਾਉਂਦਾ ਬਈ ਜਿੱਥੇ ਵੀ ਤੁਹਾਡੇ ਕੋਲ ਇਹੋ ਜਿਹੀ ਵਿਰਾਸਤ ਹੈਗੀ, ਇਹਨੂੰ ਸਾਂਭ ਕੇ ਜ਼ਰੂਰ ਰੱਖੋ, ਇਹਨੂੰ ਐਵੇਂ ਨਾ ਕਰੋ। ਠੀਕ ਹੈ।
ਹਾਂਜੀ,
ਆਹ ਡਾਟਾਂ ਲੱਗੀਆਂ ਤੁਹਾਨੂੰ ਪਹਿਲਾਂ ਵੀ ਆਪਾਂ ਇੱਕ ਜਿਹੜੀ ਹਿੰਦੂ ਮੱਲਕੋਟ ਜਿਹੜੀ ਵਿਖਾਈ ਸੀਗੀ, ਉਹ ਰਾਜੇ ਦੀ ਸੀ। ਇਹ ਵੀ ਬਈ ਏਰੀਏ ਦੇ ਵਿੱਚ ਬਈ ਬੂਟਾ ਸਿੰਘ ਪੂਰੇ ਮਸ਼ਹੂਰ ਸੀਗੇ ਜੀ
ਰਾਜਾ ਹੀ ਸੀ। ਹਾਂਜੀ ਹਾਂਜੀ, ਪੂਰੇ ਆਪਣੇ ਸਿੰਘ ਸਭਾ 'ਚ ਫੋਟੋ ਲੱਗੀ ਵੀ ਉਹਨਾਂ ਦੀ।
ਸਿੰਘ ਸਭਾ 'ਚ ਜੀ, ਗੁਰਦੁਆਰੇ ਜੀ।
ਹਾਂਜੀ, ਨਾ ਹੀ ਸਕੂਲ ਜਿਹੜਾ ਬੋਰ ਵਾਲਾ।
ਅੱਛਾ ਅੱਛਾ, ਜਿਹੜਾ ਉੱਥੇ ਸਿੰਘ ਸਭਾ 'ਚ ਨਾ ਆ ਕਾਫੀ ਏਰੀਆ ਸੀਗਾ ਇੱਥੇ, ਉੱਥੇ ਦੀ ਸੀ ਨਾ ਜੀ।
ਹਾਂਜੀ, ਆਹ ਜਗ੍ਹਾ ਸਾਰੀ ਉਸੇ ਦੀ ਆ ਜਿੰਨੀ ਦੇ।
ਇੱਥੇ ਬਹੁਤ ਇੱਥੇ ਸੀਗਾ, ਹੁਣ ਤਾਂ ਚਲੋ ਘਰ ਸਾਰਿਆਂ ਨੇ ਉਹ ਕਰ ਲਏ, ਡੰਗਰ ਸਾਂਭ ਲਏ।
ਹਾਂ, ਦਿਸੀ ਜਾਂਦੀ ਸਾਰੀ ਏਰੀਆ ਉਸੇ ਦਾ। ਪਸ਼ੂ ਡੰਗਰ ਉੱਥੇ।
ਤੇ ਆਹ ਵੇਖੋ ਕੰਧਾਂ ਕੁੰਧਾਂ ਪੂਰੀਆਂ ਤਕੜੀਆਂ ਸੀਗੀਆਂ। ਤੇ ਇਹ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ ਦਾਨੇ ਵਾਲਾ ਜੀ।
ਹਾਂਜੀ, ਦਾਨੇ ਵਾਲਾ
ਠੀਕ ਹੈ ਜੀ। ਤੇ ਆ ਗੇਟ ਗੂਟ ਇਹਦੇ ਲਾਤੇ ਹਨਾ ਜੀ।
ਆਹ ਗੁਰੂ ਘਰ ਦੇਤੇ ਸੀ, ਉੱਤੋਂ ਵੀ ਢਾਹ ਦਿੱਤੀ।
ਹਾਂਜੀ,
ਤਿੰਨ ਮੰਜ਼ਲੀ ਸੀ ਇਹ।
ਤਿੰਨ ਮੰਜ਼ਲੀ।
ਹਾਂਜੀ,
ਤੇ ਪੁਰਾਣੀ ਫੋਟੋ ਪਈ ਹੋਣੀ ਹੈ ਕਿਸੇ ਕੋਲੇ ਜੀ।
ਪਈ ਹੋਊਗੀ ਜੀ।
ਹਾਂ, ਬਹੁਤ ਬਈ ਤਕੜੀ ਹਵੇਲੀ ਸੀਗੀ ਪੁਰਾਣੀ। ਬਾਈ ਕਹਿੰਦਾ ਤਿੰਨ ਮੰਜ਼ਲੀ ਸੀਗੀ। ਤਿੰਨ ਮੰਜ਼ਲੀ ਅੱਜ ਕੱਲ੍ਹ ਨਹੀਂ ਬਈ ਕੋਈ ਘਰ ਪਾਉਂਦਾ, ਦੋ ਮੰਜ਼ਲੀਆਂ ਦਾ ਪਾਉਂਦਾ। ਤੇ ਉਦੋਂ ਵੇਖ ਲਓ ਡਾਟਾਂ ਤੇ ਡਾਟਾਂ, ਤਿੰਨ ਮੰਜ਼ਲੀਆਂ ਸੀ।
ਪਹਿਲੀ ਮੰਜ਼ਿਲ ਵੇਖੋ ਕਿੱਥੇ ਹੈ ਜੀ, ਪਹਿਲੀ ਮੰਜ਼ਿਲ ਦਾ ਦੇਖੋ ਕਿੱਥੇ ਦੇ ਗੇਟ ਹੈ ਤੇ ਕਿੱਥੇ ਕਿੰਨੀ ਉਚਾਈ ਹੈ।
ਹਾਂਜੀ, ਸਹੀ ਗੱਲ ਹੈ। ਪਹਿਲੀ ਮੰਜ਼ਲੀ ਬਈ 25-30 ਫੁੱਟ ਤੋਂ ਉੱਤੇ ਆ ਕੰਮ ਇਹਦਾ, ਤੇ ਉਦੋਂ ਉੱਤੇ ਸੀ।
ਹਾਂਜੀ,
ਉਹ ਤਾਂ ਬਈ ਫਿਰ ਧੌਣ ਚ ਵਲ ਪੈਂਦਾ ਉਹ ਜਿਹੜਾ ਵੇਂਦਾ ਹੋਣਾ ਹਨਾ।
ਪੈਂਦਾ ਸੀਗਾ ਜੀ। ਅਸੀਂ ਆਪ ਖੇਡਦੇ, ਅਸੀਂ ਖੇਡਦੇ ਨੇ।
ਤੁਸੀਂ ਤਿੰਨ ਮੰਜ਼ਲਾਂ ਦੇਖੀਆਂ ਜੀ ਕਿ ਨਹੀਂ?
ਇਹ ਤਾਂ ਢਾਈ ਨੂੰ 2 ਸਾਲ ਹੋਏ ਜੀ।
ਅੱਛਾ,
ਗੁਰੂ ਘਰ ਨੂੰ ਦੇਤੀ ਸੀ, ਉੱਤੋਂ ਨਾ ਪਾਟ ਗਈ ਸੀ ਤੇ ਗੁਰੂ ਘਰ ਲੈ ਗਏ ਤਾਂ
ਗਲਤ ਕਰਿਆ ਕੰਮ, ਇਹਨੂੰ ਨਾ ਸਾਂਭਣਾ ਸੀਗਾ ਹਨਾ।
ਸਾਂਭੀ ਨਹੀਂ, ਬਸ ਗਲਤੀ ਆਈ ਹੈ।
ਉਹ ਇਹ ਪੂਰਾ ਉੱਥੇ ਲਿਖਿਆ ਵੀ ਸੀਗਾ ਸਾਰਾ ਕੁਛ ਹਨਾ, ਰੰਗ ਰੂਪ ਇਹਨੂੰ ਹੋ ਜਾਂਦਾ ਬਹੁਤ ਥੋੜ੍ਹਾ ਬਈ।
ਹਾਂਜੀ, ਸਭ ਕੁਛ। ਔਰ ਰੰਗ ਭਾਈ ਦੀ ਕੋਈ ਲੱਥੇ ਨਹੀਂ, ਰੰਗ ਵੇਖ ਲਓ ਉਹਦੇ।
ਆਪਣੇ ਪੰਜਾਬ ਦੇ ਵਿੱਚ ਇਹ ਚੀਜ਼ ਹੈਗੀ ਆ ਨਾ, ਥੋੜ੍ਹੇ ਥਾਂ ਪਿੱਛੇ ਜਾਂ ਕਿਵੇਂ ਵੀ ਕਰਕੇ ਸਾਂਭ ਸੰਭਾਲ ਨਹੀਂ ਹੁੰਦੀ। ਜੇ ਕਿਤੇ ਆਹੀ ਚੀਜ਼ ਦੀ ਸਾਂਭ ਸੰਭਾਲ ਹੁੰਦੀ ਅੱਜ।
ਹਾਂਜੀ, ਹਾਂ ਹਾਂ, ਬੈਠ ਕੇ ਉੱਤੇ ਉੱਤੇ ਫਿਰ ਬੈਠ ਕੇ।
ਤੇ ਉਧਰੋਂ ਬੈਠਕ ਸੀਗੀ ਜੀ। ਠੀਕ ਹੈ,
ਆ ਵੇਖੋ, ਇੱਥੇ ਚੁੱਲ੍ਹਾ ਚੌਂਤਰਾ ਹੁੰਦਾ ਸੀ, ਹਾਰੇ ਹੂਰੇ ਸਭ ਕੁਛ ਸੀਗਾ ਜੀ।
ਠੀਕ ਹੈ। ਬਹੁਤ ਤਗੜਾ ਬਈ ਕੰਮ ਸੀਗਾ ਬਾਈ।
ਪੌੜੀਆਂ ਵਿੱਚੋਂ ਚੜੀਆਂ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ।
ਤੇ ਬਾਈਆਂ ਦੇ ਬਈ ਆਪਾਂ ਹਵੇਲੀ ਦਿਖਾਈ ਆ ਹਨਾ, ਤੇ ਤੁਹਾਡੇ ਕੋਲੇ ਵੀ ਕੋਈ ਪਿੰਡ 'ਚ ਕੋਈ ਖੂਹ ਹੈਗਾ ਜਾਂ ਕੋਈ ਵਿਰਾਸਤੀ ਚੀਜ਼ ਹੈਗੀ ਆ ਨਾ, ਤੇ ਉਹ ਜ਼ਰੂਰ ਬਈ ਸਾਂਭ ਸੰਭਾਲ ਰੱਖੋ ਜੇ ਇਹਨਾਂ ਦੀ।
ਹੈਗੇ ਆ ਜੀ, ਖੂਹ ਵੀ ਹੈਗੇ।
ਤੇ ਇਹ ਚੀਜ਼ਾਂ ਬਈ ਦੁਬਾਰੇ ਨਹੀਂ ਕੋਈ ਪਾ ਸਕਦਾ, ਕਿੰਨਾ ਮਰਜ਼ੀ ਪੈਸਾ ਲਾ ਦਿਓ, ਦੁਬਾਰੇ ਨਹੀਂ ਇਹ ਚੀਜ਼ ਬਣਦੀ।
ਬਚ ਗਈ ਉਹ ਡਿੰਗਾ, ਉਹ ਥੋੜੀ ਜਿਹੀ ਰਹਿ ਗਈ।
ਤੇ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਬਈ ਜੀ। ਤੇ ਆਹ ਪੂਰੀ ਸੱਥ ਹੈਗੀ ਆ। ਤੇ ਧੰਨਵਾਦ ਬਾਈ।